ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਲੰਮੇ ਸਮੇਂ ਤੋਂ ਲਟਕਦੀ ਹੋਈ ਮੰਗ ਦਾ ਹਾਈ ਕੋਰਟ ਨੇ ਕੀਤਾ ਹੱਲ, ਪੱਕੀ ਮੋਹਰ ਲੱਗ ਚੁੱਕੀ ਹੈ ਮੰਗ ਤੇ, ਉਹ ਹੈ ਫੈਕਟਰ 2.59। ਹਾਈ ਕੋਰਟ ਦੁਆਰਾ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਦਿੱਤੀ ਗਈ ਰਾਹਤ ਭਰੀ ਖਬਰ। 31/12/2015 ਤੋਂ ਪਹਿਲਾਂ ਰਿਟਾਇਰਡ ਕਰਮਚਾਰੀਆਂ ਦੀ ਕਿੰਨੀ ਵੱਧ ਸਕਦੀ ਹੈ ਪੈਨਸ਼ਨ, ਇਸ ਬਾਰੇ ਪੂਰੀ ਜਾਣਕਾਰੀ ਇਸ ਚੈਨਲ ਤੇ ਤੁਹਾਨੂੰ ਦੇਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ, ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ। ਹਾਂਜੀ ਦੋਸਤੋ, ਪੈਨਸ਼ਨ ਜਿਹੜੀ ਹੈ ਉਹ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਕਿੰਨੀ ਵਧੇਗੀ ਫੈਕਟਰ 2 ਪੁਆਇੰਟ ਲੱਗਣ ਤੋਂ ਬਾਅਦ? ਉਦਾਹਰਨ ਦੇ ਤੌਰ ਤੇ ਜੋ ਕਰਮਚਾਰੀ ਰਿਟਾਇਰਡ ਹੋਏ ਨੇ 31/12/2000 ਤੋਂ ਪਹਿਲਾਂ, ਜਿਨ੍ਹਾਂ ਦੀ ਬੇਸਿਕ ਪੈਨਸ਼ਨ 16,645 ਹੈ, ਉਸ ਨੂੰ ਡੀਏ ਲੱਗਦਾ ਹੈ 113%, ਜਿਸ ਤੋਂ ਬਾਅਦ 18,809 ਹੋ ਜਾਂਦੀ ਹੈ। ਇਸ ਦੇ ਨਾਲ ਹੀ 15% ਦਾ ਫਾਰਮੂਲਾ ਲਗਾ ਦਿੱਤਾ ਜਾਵੇ ਤਾਂ ਉਹ ਬਣ ਜਾਂਦਾ ਹੈ 5318। ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਰਮਚਾਰੀ 31/12/2015 ਤੋਂ ਪਹਿਲਾਂ ਰਿਟਾਇਰਡ ਹੋਇਆ, ਉਹਨਾਂ ਦੀ ਪੈਨਸ਼ਨ 1/1/2016 ਤੋਂ ਬਣਦੀ ਹੈ 40,772 ਰੁਪਏ। ਸਿਰਫ ਉਦਾਹਰਨ ਦੇ ਤੌਰ ਤੇ ਅਸੀਂ ਤੁਹਾਨੂੰ ਦੱਸਿਆ ਹੈ, ਤੁਸੀਂ ਆਪਣੀ ਪੈਨਸ਼ਨ ਨੂੰ ਖੁਦ ਕੈਲਕੂਲੇਟ ਕਰ ਸਕਦੇ ਹੋ। ਜੇਕਰ ਜੋ ਰਿਟ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ, ਉਹ ਸਫਲ ਹੋ ਜਾਂਦੀ ਹੈ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਫੈਕਟਰ 2.59 ਮਿਲਦਾ ਹੈ। ਉਸ ਤੋਂ ਬਾਅਦ 43,111 ਟੋਟਲ ਜਿਹੜਾ ਬੈਨੀਫਿਟ, ਲਗਭਗ 2340 ਦਾ ਬੈਨੀਫਿਟ ਉਹਨਾਂ ਉੱਪਰ ਲਾਇਆ ਜਾਵੇਗਾ। ਉਦਾਹਰਨ ਦੇ ਤੌਰ ਤੇ ਕਰਮਚਾਰੀ ਨੂੰ ਫਾਇਦਾ ਹੋਵੇਗਾ, ਇਸ ਕਰਮਚਾਰੀ ਨੂੰ ਜਿਸ ਦਾ ਇਹ ਲਾਭ ਵੱਖ-ਵੱਖ ਜਿਹੜੇ ਕਿ ਲਾਭਾਂ ਦੇ ਤੌਰ ਤੇ ਮੁਲਾਜ਼ਮਾਂ ਨੂੰ ਮਿਲੇਗਾ, ਕਿਉਂਕਿ ਜਿਨ੍ਹਾਂ ਦੀ ਜਿਸ ਹਿਸਾਬ ਨਾਲ ਪੈਨਸ਼ਨ ਹੈ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਲਾਭ ਮਿਲੇਗਾ। ਸੋ ਤੁਸੀਂ ਆਪਣੇ ਹਿਸਾਬ ਨਾਲ ਕੈਲਕੂਲੇਟ ਕਰ ਸਕਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ ਹਾਈ ਕੋਰਟ ਦਾ ਵੱਡਾ ਜੋ ਫੈਸਲਾ ਆਇਆ ਹੈ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਰਾਹਤ ਭਰੀ ਖਬਰ ਦਿੱਤੀ ਗਈ ਹੈ। ਰਿਟ ਪਟੀਸ਼ਨ ਜੋ ਕਿ ਪ੍ਰੀਤਮ ਸਿੰਘ ਨਾਗਰਾ ਵੱਲੋਂ ਪਾਈ ਗਈ ਸੀ, ਜਿਸ ਦਾ ਸਿੱਟਾ ਸਾਹਮਣੇ ਆਇਆ ਹੈ। ਜੇਕਰ 4 ਹਫ਼ਤਿਆਂ ਦੇ ਅੰਦਰ ਅੰਦਰ ਪੰਜਾਬ ਸਰਕਾਰ ਨੇ ਪੈਨਸ਼ਨ ਨੂੰ ਫੈਕਟਰ 2.59 ਨਾਲ ਨਹੀਂ ਸੋਧਿਆ ਤਾਂ 20,000 ਰੁਪਏ ਦਾ ਜੁਰਮਾਨਾ ਪੰਜਾਬ ਸਰਕਾਰ ਉੱਪਰ ਲਗਾਇਆ ਜਾਵੇਗਾ, ਇਹ ਫੈਸਲਾ ਕੀਤਾ ਗਿਆ ਸੀ। ਇਹ ਫੈਸਲਾ 14/7/2025 ਨੂੰ ਆਇਆ ਸੀ। 4 ਹਫ਼ਤਿਆਂ ਦਾ ਯਾਨੀ ਕਿ ਇੱਕ ਮਹੀਨਾ 14/8/2025 ਨੂੰ ਪੂਰਾ ਹੋ ਗਿਆ ਹੈ। ਦੱਸ ਦੇਈਏ ਕਿ ਸਰਕਾਰ ਨੂੰ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਗਏ ਨੇ। 18/8/2025 ਤੱਕ 20,000 ਰੁਪਏ ਦਾ ਜੁਰਮਾਨਾ ਵੀ ਲਗਾ ਦਿੱਤਾ ਗਿਆ ਹੈ। ਹੁਣ ਇਸ ਦੇ ਨਾਲ ਹੀ ਇਸ ਤਰ੍ਹਾਂ ਸਰਕਾਰ ਨੂੰ ਫਟਕਾਰ ਵੀ ਲਗਾਈ ਗਈ ਹੈ ਕਿ ਹੁਣ ਤੱਕ ਫੈਕਟਰ 2.59 ਪੰਜਾਬ ਸਰਕਾਰ ਨੇ ਕਿਉਂ ਨਹੀਂ ਲਾਗੂ ਕੀਤਾ, ਪਹਿਲਾਂ ਕੀਤੇ ਹੋਏ ਫੈਸਲੇ ਨੂੰ, ਜੋ ਹੁਕਮ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਾਰੀ ਕੀਤਾ ਸੀ, ਉਸ ਨੂੰ ਕਿਉਂ ਨਹੀਂ ਮੰਨਿਆ ਗਿਆ। ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ ਕਿਉਂਕਿ ਰਿਟਾਇਰਮੈਂਟ ਹੋਏ ਮੁਲਾਜ਼ਮ ਆਪਣੀ ਉਮਰ ਦੇ ਆਖਰੀ ਪੜਾਅ ਤੇ ਆਪਣੀ ਇਸ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਅਦਾਲਤਾਂ ਦੇ ਚੱਕਰ ਲਗਾਉਣੇ ਪੈ ਰਹੇ ਨੇ। ਰਿਟਾਇਰਮੈਂਟ ਹੋਏ ਮੁਲਾਜ਼ਮ ਮਾਨਸਿਕ ਤੌਰ ਤੇ ਨੁਕਸਾਨ ਝੱਲ ਰਹੇ ਨੇ, ਜਿਸ ਦੇ ਕਰਕੇ ਸਰਕਾਰ ਦੁਆਰਾ ਜੋ ਕੀਤਾ ਗਿਆ ਹੈ, ਉਸ ਦੇ ਚੱਲਦੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਤੇ ਇੱਕ ਪ੍ਰਭਾਵ ਬਣੇਗਾ, ਜਿਸ ਤੋਂ ਬਾਅਦ ਫੈਕਟਰ 2.59 ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਜਲਦ ਹੀ ਦੇ ਸਕਦੀ ਹੈ। ਪੱਕੀ ਮੋਹਰ ਜਲਦ ਹੀ ਮੁਲਾਜ਼ਮਾਂ ਦੀ ਇਸ ਮੰਗ ਤੇ ਲੱਗ ਸਕਦੀ ਹੈ। ਆਉਣ ਵਾਲੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਇਸ ਨੂੰ ਲੈ ਕੇ ਫੈਸਲਾ ਕਰ ਸਕਦੀ ਹੈ। ਜਦੋਂ ਉਹਨਾਂ ਦੀ ਪੈਨਸ਼ਨ ਨੂੰ ਫੈਕਟਰ 2.59 ਦੇ ਨਾਲ ਸੋਧਿਆ ਜਾਵੇਗਾ ਤਾਂ ਇੱਕ ਵੱਡਾ ਲਾਭ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਹੋਵੇਗਾ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।